ਬਿੰਦਰ ਨੇ ਨਾ ਕਬੂਤਰ ਛੱਡਿਆ ਸੀਗਾ। ਕਬੂਤਰ ਜੀਦੇ ਛੱਡਿਆ ਸੀ ਕਬੂਤਰ, ਉਹ ਜੀਦੇ ਕਬੂਤਰ ਹਾਰ ਗਿਆ ਸੀਗਾ ਬਾਈ। ਤੇ ਉਹ ਕਬੂਤਰ ਆਪਾਂ ਇਹਨੇ ਜਦੋਂ ਜੀਦੇ ਕਬੂਤਰ ਹਾਰ ਗਿਆ ਤੇ ਇਹਨੇ ਬੰਦ ਕਰਤਾ ਵੀ ਛੱਡਦੇ ਨਹੀਂ। ਉਹ ਕਬੂਤਰ ਆਪਾਂ ਲਿਆਂਦਾ ਸੀਗਾ ਬਾਈ, ਇਹ ਗਾਹਾਂ ਉਹਨਾਂ ਦੇ ਬੱਚੇ ਆ।
ਅੱਛਾ।
ਦੋਨੇ। ਹਾਂ, ਇਹ ਆਪਾਂ ਬਾਜੀ ਛੱਡਿਆ ਸੀਗਾ, ਇੱਕ ਰਣ ਸਿੰਘ ਵਾਲੇ ਬਾਜੀ ਛੱਡਿਆ ਸੀਗਾ। ਉਹ ਚਲ ਗਲਤੀਆਂ ਗੁਲਤੀਆਂ ਹੁੰਦੀਆਂ ਚਲੋ, ਤੇ ਇਹਨਾਂ ਨੇ ਬਿੰਦਰ ਕੇ ਨੇ ਆਪ ਹੀ ਬਿੰਦਰ ਨੇ ਸਾਂਭ ਕੇ ਛੱਡਿਆ ਸੀਗਾ ਤੇ ਹਾਰ ਗਿਆ ਚੱਲ। ਤੇ ਇਹਨਾਂ ਦੀ ਔਲਾਦ ਆਪਣੇ ਕੋਲੇ ਵਧੀਆ ਉੱਡੀ ਏ, ਸ਼ੁਰੂ ਦੀ ਹੈ ਇਹ, ਜਦੋਂ ਆਪਾਂ ਕਬੂਤਰਾਂ ਪਰ ਰੱਖੇ ਰੁਕੇ।
ਜਿੰਨੇ ਵੀ ਮਤਲਬ ਤੁਹਾਡੇ ਕੋਲੇ ਕਬੂਤਰ ਆ, ਸਾਰੇ ਇਹਨਾਂ ਤੋਂ ਬਣੇ ਹੋਏ ਆ?
ਹਾਂ ਬਾਈ, ਬਿੰਦਰ ਤੋਂ ਕਬੂਤਰ ਬਣੇ ਹੋਏ ਆ ਸਾਰੇ।
ਫਿਰ ਕਿਹੜੇ ਕਬੂਤਰਾਂ ਨਾਲ ਜੋੜੇ ਲਾ ਕੇ ਬਣਾਏ ਸੀ ਇਹਨਾਂ ਦੇ?
ਇਹ ਬਾਈ ਬਿੰਦਰ ਤੋਂ ਹੀ ਆਪਾਂ ਕਬੂਤਰੀਆਂ ਲਿਆਂਦੀਆਂ ਸੀਗੀਆਂ ਉਦੋਂ, ਤੇ ਬਸ ਉਹ ਆਈਂ ਗਾਂਹ ਦੀ ਗਾਂਹ ਕਰਕੇ ਤੇ ਕਬੂਤਰ ਉਹਨਾਂ ਨੇ ਬੱਚਾ ਕੱਢ ਲਿਆ, ਉਹ ਗਾਂਹ ਉਹਦੇ ਨਾਲ ਲਾਤਾ, ਉਧਰ ਨੇ ਬੱਚਾ ਕੱਢ ਲਿਆ, ਉਹਦੇ ਨਾਲ ਲਾਤਾ, ਐਂ ਕਰੀ ਗਏ ਬਸ ਦੋ ਤਿੰਨ ਜੋੜ।
ਜਿਹੜਾ ਰੱਤਾ ਜਗਾ ਇਹ?
ਇਹ ਵੀ ਬਾਈ ਇਹ ਬਿੰਦਰ ਦੇ ਘਰੋਂ ਜੋੜਾ ਆਪਾਂ ਦਿੱਤਾ ਸੀਗਾ।
ਅੱਛਾ।
ਸਿਰਗੇ ਵਾਲੇ ਦਿੱਤਾ ਸੀਗਾ, ਮੇਰੇ ਡੈਡੀ ਦੇ ਲਿਆ ਸੀਗੇ ਉੱਥੇ।